ਸਵਾਗਤ ਹੈ ਬੱਚਿਓ ਤੁਹਾਡੇ ਆਪਣੇ ਚੈਨਲ Learn Punjab ਵਿੱਚ। ਅੱਜ ਅਸੀਂ ਪੜਨ ਵਾਲੇ ਹਾਂ ਤੁਹਾਡਾ ਬਹੁਤ ਹੀ ਮਹੱਤਵਪੂਰਨ ਅਧਿਆਇ।
ਤਾਂ ਬੱਚਿਓ, ਅੱਜ ਆਪਾਂ ਪੜਨ ਜਾ ਰਹੇ ਹਾਂ ਤੁਹਾਡੀ 9ਵੀਂ ਜਮਾਤ ਦੀ ਸਮਾਜਿਕ ਵਿਗਿਆਨ ਯਾਨੀ ਕਿ ਇਤਿਹਾਸ ਦੀ ਕਿਤਾਬ ਦਾ ਅਧਿਆਇ ਨੰਬਰ 7। ਇਸ ਦਾ ਨਾਮ ਹੈ ਜੰਗਲੀ ਸਮਾਜ ਅਤੇ ਬਸਤੀਵਾਦ। ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਅਧਿਆਇ ਪ੍ਰੀਖਿਆ ਦੇ ਹਿਸਾਬ ਨਾਲ ਬਹੁਤ ਹੀ ਜ਼ਰੂਰੀ ਹੈ, ਇਸ ਲਈ ਇਸ ਨੂੰ ਬਹੁਤ ਹੀ ਧਿਆਨ ਨਾਲ ਤੇ ਚੰਗੀ ਤਰ੍ਹਾਂ ਸਮਝਣਾ ਹੈ।
ਅੱਛਾ, ਕਦੇ ਸੋਚਿਆ ਹੈ ਕਿ ਜਿਹੜੇ ਜੰਗਲ ਸਾਨੂੰ ਆਪਣੇ ਆਲੇ-ਦੁਆਲੇ ਦਿਸਦੇ ਹਨ, ਕੀ ਉਹ ਹਮੇਸ਼ਾ ਤੋਂ ਹੀ ਇਸੇ ਤਰ੍ਹਾਂ ਦੇ ਸਨ? ਨਹੀਂ, ਬਿਲਕੁਲ ਨਹੀਂ। ਇਹਨਾਂ ਦੀ ਵੀ ਆਪਣੀ ਇੱਕ ਕਹਾਣੀ ਹੈ, ਇੱਕ ਇਤਿਹਾਸ ਹੈ ਤੇ ਇਸ ਅਧਿਆਇ ਵਿੱਚ ਅਸੀਂ ਭਾਰਤ ਦੇ ਜੰਗਲਾਂ ਅਤੇ ਉੱਥੇ ਰਹਿਣ ਵਾਲੇ ਲੋਕਾਂ ਦੀ ਉਸੇ ਦਿਲਚਸਪ ਕਹਾਣੀ ਨੂੰ ਜਾਣਾਂਗੇ ਤੇ ਸਮਝਾਂਗੇ।
ਤਾਂ ਚਲੋ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਇਸ ਪੂਰੇ ਅਧਿਆਇ ਵਿੱਚ ਆਪਾਂ ਕੀ ਕੀ ਪੜਨ ਵਾਲੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੰਗਲ ਅਤੇ ਸਾਡੇ ਜੀਵਨ ਬਾਰੇ। ਫਿਰ ਆਪਾਂ ਦੇਖਾਂਗੇ ਕਿ ਆਖਿਰ ਜੰਗਲਾਂ ਦੀ ਕਟਾਈ ਸ਼ੁਰੂ ਕਿਉਂ ਹੋਈ। ਉਸ ਤੋਂ ਬਾਅਦ ਆਪਾਂ ਪੜਾਂਗੇ ਅੰਗਰੇਜ਼ਾਂ ਦੇ ਬਣਾਏ ਨਵੇਂ ਜੰਗਲੀ ਕਾਨੂੰਨਾਂ ਬਾਰੇ ਅਤੇ ਇਹ ਵੀ ਦੇਖਾਂਗੇ ਕਿ ਉਹਨਾਂ ਕਾਨੂੰਨਾਂ ਦਾ ਆਮ ਲੋਕਾਂ ਦੀ ਜ਼ਿੰਦਗੀ ਤੇ ਕੀ ਅਸਰ ਪਿਆ। ਫਿਰ ਲੋਕਾਂ ਦੇ ਵਿਦਰੋਹ ਤੇ ਸੰਘਰਸ਼ ਦੀ ਕਹਾਣੀ ਜਾਣਾਂਗੇ ਅਤੇ ਅਖੀਰ ਵਿੱਚ ਆਪਾਂ ਦੇਖਾਂਗੇ ਕਿ ਆਜ਼ਾਦੀ ਮਿਲਣ ਤੋਂ ਬਾਅਦ ਸਾਡੀ ਜੰਗਲਾਤ ਨੀਤੀ ਕਿਹੋ ਜਿਹੀ ਰਹੀ।
ਤਾਂ ਚਲੋ ਸ਼ੁਰੂ ਕਰਦੇ ਹਾਂ ਆਪਣੇ ਪਹਿਲੇ ਟੌਪਿਕ ਤੋਂ, ਜਿਸ ਦਾ ਨਾਮ ਹੈ ਜੰਗਲ ਅਤੇ ਸਾਡਾ ਜੀਵਨ। ਪੁਰਾਣੇ ਸਮਿਆਂ ਦੀ ਗੱਲ ਕਰੀਏ ਤਾਂ ਭਾਰਤ ਦੇ ਬਹੁਤ ਸਾਰੇ ਭਾਈਚਾਰਿਆਂ ਲਈ ਜੰਗਲ ਹੀ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਹਾਰਾ ਸੀ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸਮਝਣਾ ਪਵੇਗਾ ਕਿ ਜੰਗਲੀ ਸਮਾਜ ਹੁੰਦਾ ਕੀ ਹੈ। ਦੇਖੋ, ਇਸ ਦਾ ਮਤਲਬ ਬਹੁਤ ਸੌਖਾ ਹੈ। ਜੰਗਲੀ ਸਮਾਜ ਉਹਨਾਂ ਲੋਕਾਂ ਨੂੰ ਕਿਹਾ ਜਾਂਦਾ ਹੈ ਜਿਹੜੇ ਜੰਗਲਾਂ ਦੇ ਵਿੱਚ ਜਾਂ ਬਿਲਕੁਲ ਨੇੜੇ ਰਹਿੰਦੇ ਹਨ ਅਤੇ ਉਹਨਾਂ ਦੀ ਰੋਜ਼ੀ ਰੋਟੀ ਪੂਰੀ ਤਰ੍ਹਾਂ ਜੰਗਲਾਂ ਤੇ ਹੀ ਨਿਰਭਰ ਕਰਦੀ ਹੈ। ਯਾਨੀ ਕਿ ਖਾਣ ਲਈ ਫਲ, ਕੰਦਮੂਲ, ਬਾਲਣ ਲਈ ਲੱਕੜੀ, ਦਵਾਈਆਂ ਬਣਾਉਣ ਲਈ ਜੜੀ ਬੂਟੀਆਂ, ਇਹ ਸਭ ਕੁਝ ਉਹਨਾਂ ਨੂੰ ਜੰਗਲ ਤੋਂ ਹੀ ਮਿਲਦਾ ਸੀ।
ਇਸ ਪਾਠ ਨੂੰ ਸਮਝਣ ਲਈ ਨਾ ਦੋ ਸ਼ਬਦਾਂ ਦਾ ਮਤਲਬ ਸਮਝਣਾ ਬਹੁਤ ਜ਼ਰੂਰੀ ਹੈ। ਪਹਿਲਾ ਹੈ ਸਾਮਰਾਜਵਾਦ ਤੇ ਦੂਜਾ ਹੈ ਬਸਤੀਵਾਦ। ਇਹ ਥੋੜ੍ਹੇ ਜਿਹੇ ਔਖੇ ਲੱਗ ਸਕਦੇ ਹਨ, ਪਰ ਘਬਰਾਉਣਾ ਨਹੀਂ, ਬਹੁਤ ਸੌਖੇ ਨੇ। ਚਲੋ ਇੱਕ ਉਦਾਹਰਣ ਨਾਲ ਸਮਝਦੇ ਹਾਂ। ਜਦੋਂ ਇੱਕ ਤਾਕਤਵਰ ਦੇਸ਼, ਜਿਵੇਂ ਕਿ ਇੰਗਲੈਂਡ, ਕਿਸੇ ਦੂਜੇ ਕਮਜ਼ੋਰ ਦੇਸ਼, ਜਿਵੇਂ ਕਿ ਭਾਰਤ ਤੇ ਕਬਜ਼ਾ ਕਰ ਲੈਂਦਾ ਹੈ ਅਤੇ ਉਸ ਦੇ ਕੁਦਰਤੀ ਸਰੋਤਾਂ ਜਿਵੇਂ ਜੰਗਲ, ਜ਼ਮੀਨ, ਖਾਣਾ ਨੂੰ ਆਪਣੇ ਫਾਇਦੇ ਲਈ ਵਰਤਦਾ ਹੈ, ਤਾਂ ਇਸ ਨੂੰ ਸਾਮਰਾਜਵਾਦ ਕਹਿੰਦੇ ਹਾਂ। ਅਤੇ ਜਦੋਂ ਉਹੀ ਬਾਹਰਲੇ ਲੋਕ ਇੱਥੇ ਆ ਕੇ ਵਸ ਜਾਂਦੇ ਹਨ, ਆਪਣੀਆਂ ਬਸਤੀਆਂ ਬਣਾ ਲੈਂਦੇ ਹਨ ਤੇ ਇੱਥੇ ਹੀ ਰਾਜ ਕਰਨ ਲੱਗ ਪੈਂਦੇ ਹਨ, ਉਸ ਨੂੰ ਬਸਤੀਵਾਦ ਕਿਹਾ ਜਾਂਦਾ ਹੈ।
ਅੱਛਾ, ਹੁਣ ਅਗਲਾ ਸਵਾਲ ਸਾਡੇ ਦਿਮਾਗ ਵਿੱਚ ਇਹ ਆਉਂਦਾ ਹੈ ਕਿ ਜੇ ਜੰਗਲ ਇੰਨੇ ਜ਼ਰੂਰੀ ਸਨ ਤਾਂ ਫਿਰ ਉਹਨਾਂ ਦਾ ਵਿਨਾਸ਼ ਕਿਉਂ ਹੋਇਆ? ਅੰਗਰੇਜ਼ਾਂ ਦੇ ਰਾਜ ਵੇਲੇ ਅਜਿਹਾ ਕੀ ਹੋਇਆ ਕਿ ਜੰਗਲ ਤੇਜ਼ੀ ਨਾਲ ਖਤਮ ਹੋਣ ਲੱਗ ਪਏ?
ਇਸ ਦੇ ਪਿੱਛੇ ਕੋਈ ਇੱਕ ਕਾਰਨ ਨਹੀਂ ਸੀ, ਬਲਕਿ ਕਈ ਵੱਡੇ ਕਾਰਨ ਸਨ। ਯੂਰਪ ਵਿੱਚ ਉਸ ਸਮੇਂ ਉਦਯੋਗਿਕ ਕ੍ਰਾਂਤੀ ਚੱਲ ਰਹੀ ਸੀ, ਜਿਸ ਕਰਕੇ ਉਹਨਾਂ ਨੂੰ ਕੱਚੇ ਮਾਲ ਦੀ ਬਹੁਤ ਲੋੜ ਸੀ। ਤਾਂ ਇਸ ਦੇ ਚਾਰ ਮੁੱਖ ਕਾਰਨ ਸਨ। ਪਹਿਲਾ, ਵੱਧਦੀ ਆਬਾਦੀ ਲਈ ਅਨਾਜ ਉਗਾਉਣ ਲਈ ਖੇਤੀ ਦਾ ਵਿਸਤਾਰ। ਦੂਜਾ, ਰੇਲਵੇ ਲਾਈਨਾਂ ਦਾ ਵਿਸਤਾਰ। ਤੀਜਾ, ਸਮੁੰਦਰੀ ਜਹਾਜ਼ ਬਣਾਉਣ ਲਈ ਮਜ਼ਬੂਤ ਲੱਕੜ ਦੀ ਲੋੜ ਅਤੇ ਚੌਥਾ, ਚਾਹ, ਕੌਫੀ ਵਰਗੀਆਂ ਵਪਾਰਕ ਫਸਲਾਂ ਉਗਾਉਣ ਲਈ ਜ਼ਮੀਨ ਦੀ ਲੋੜ।
ਹੁਣ ਜ਼ਰਾ ਰੇਲਵੇ ਦੇ ਵਿਸਤਾਰ ਤੇ ਧਿਆਨ ਦਿਓ। ਅੰਗਰੇਜ਼ਾਂ ਨੇ ਆਪਣੇ ਸਾਮਾਨ ਨੂੰ ਬੰਦਰਗਾਹਾਂ ਤੱਕ ਪਹੁੰਚਾਉਣ ਅਤੇ ਆਪਣੀ ਫੌਜ ਨੂੰ ਤੇਜ਼ੀ ਨਾਲ ਇੱਧਰ-ਉੱਧਰ ਲਿਜਾਣ ਲਈ ਪੂਰੇ ਭਾਰਤ ਵਿੱਚ ਰੇਲ ਦੀਆਂ ਪਟਰੀਆਂ ਦਾ ਜਾਲ ਵਿਛਾਉਣਾ ਸ਼ੁਰੂ ਕੀਤਾ। ਤੁਸੀਂ ਦੇਖ ਸਕਦੇ ਹੋ ਕਿ 1890 ਵਿੱਚ ਜਿੱਥੇ ਲਗਭਗ 25,000 ਕਿਲੋਮੀਟਰ ਰੇਲਵੇ ਲਾਈਨਾਂ ਸਨ, ਉੱਥੇ ਹੀ 1946 ਤੱਕ ਇਹ ਵੱਧ ਕੇ 7,65,000 ਕਿਲੋਮੀਟਰ ਹੋ ਗਿਆ। ਤੁਸੀਂ ਆਪ ਹੀ ਅੰਦਾਜ਼ਾ ਲਗਾਓ ਕਿ ਇਹ ਕਿੰਨਾ ਵੱਡਾ ਵਾਧਾ ਸੀ।
ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇੰਨੀਆਂ ਲੰਬੀਆਂ ਰੇਲ ਦੀਆਂ ਪਟਰੀਆਂ ਵਿਛਾਉਣ ਲਈ ਲੱਕੜ ਕਿੱਥੋਂ ਆਈ? ਦੇਖੋ ਬੱਚਿਓ, ਰੇਲ ਦੀਆਂ ਦੋ ਪਟਰੀਆਂ ਨੂੰ ਆਪਸ ਵਿੱਚ ਜੋੜ ਕੇ ਰੱਖਣ ਲਈ ਉਹਨਾਂ ਦੇ ਹੇਠਾਂ ਲੱਕੜ ਦੇ ਮੋਟੇ ਫੱਟੇ ਲਗਾਏ ਜਾਂਦੇ ਸਨ, ਜਿਨ੍ਹਾਂ ਨੂੰ ਸਲੀਪਰ ਕਹਿੰਦੇ ਹਨ। 1 ਕਿਲੋਮੀਟਰ ਟਰੈਕ ਲਈ ਲਗਭਗ 2000 ਸਲੀਪਰਾਂ ਦੀ ਲੋੜ ਪੈਂਦੀ ਸੀ। ਤਾਂ ਫਿਰ 7.5 ਲੱਖ ਕਿਲੋਮੀਟਰ ਲਈ ਕਿੰਨੇ ਕਰੋੜਾਂ ਦਰਖਤ ਕੱਟੇ ਗਏ ਹੋਣਗੇ? ਇਸ ਨਾਲ ਜੰਗਲਾਂ ਦੀ ਬਹੁਤ ਵੱਡੀ ਤਬਾਹੀ ਹੋਈ।
ਪਰ ਕਹਾਣੀ ਸਿਰਫ ਰੇਲਵੇ ਤੇ ਹੀ ਖਤਮ ਨਹੀਂ ਹੁੰਦੀ। ਅੰਗਰੇਜ਼ਾਂ ਦੀ ਸ਼ਾਹੀ ਜਲ ਸੈਨਾ ਯਾਨੀ ਰਾਇਲ ਨੇਵੀ ਨੂੰ ਬਹੁਤ ਮਜ਼ਬੂਤ ਜਹਾਜ਼ਾਂ ਦੀ ਲੋੜ ਸੀ। ਇਹ ਜਹਾਜ਼ ਓਕ ਦੀ ਲੱਕੜ ਤੋਂ ਬਣਦੇ ਸਨ। ਜਦੋਂ ਇੰਗਲੈਂਡ ਵਿੱਚ ਓਕ ਦੇ ਜੰਗਲ ਖਤਮ ਹੋਣ ਲੱਗੇ ਤਾਂ ਉਹਨਾਂ ਦੀ ਨਜ਼ਰ ਭਾਰਤ ਦੇ ਸਾਗਵਾਨ ਦੇ ਮਜ਼ਬੂਤ ਜੰਗਲਾਂ ਤੇ ਪਈ। ਇਸ ਤੋਂ ਇਲਾਵਾ ਚਾਹ, ਕੌਫੀ ਅਤੇ ਰਬੜ ਵਰਗੀਆਂ ਫਸਲਾਂ ਦੀ ਯੂਰਪ ਵਿੱਚ ਬਹੁਤ ਮੰਗ ਸੀ। ਇਹਨਾਂ ਦੇ ਵੱਡੇ-ਵੱਡੇ ਬਾਗ ਲਗਾਉਣ ਲਈ ਵੀ ਕੁਦਰਤੀ ਜੰਗਲਾਂ ਦੇ ਵੱਡੇ-ਵੱਡੇ ਹਿੱਸੇ ਸਾਫ਼ ਕਰ ਦਿੱਤੇ ਗਏ।
ਜਦੋਂ ਅੰਗਰੇਜ਼ਾਂ ਨੇ ਦੇਖਿਆ ਕਿ ਜੰਗਲਾਂ ਵਿੱਚ ਤਾਂ ਬਹੁਤ ਵੱਡਾ ਖਜ਼ਾਨਾ ਹੈ ਅਤੇ ਇਹ ਉਹਨਾਂ ਲਈ ਬਹੁਤ ਕੀਮਤੀ ਹੈ, ਤਾਂ ਉਹਨਾਂ ਨੇ ਸੋਚਿਆ ਕਿ ਇਸ ਤੇ ਪੂਰਾ ਕੰਟਰੋਲ ਕਿਵੇਂ ਕੀਤਾ ਜਾਵੇ। ਤੇ ਇਸ ਦਾ ਜਵਾਬ ਸੀ ਕਾਨੂੰਨ। ਉਹਨਾਂ ਨੇ ਜੰਗਲਾਂ ਨੂੰ ਕੰਟਰੋਲ ਕਰਨ ਲਈ ਨਵੇਂ-ਨਵੇਂ ਕਾਨੂੰਨ ਬਣਾਉਣੇ ਸ਼ੁਰੂ ਕਰ ਦਿੱਤੇ।
ਚਲੋ ਦੇਖਦੇ ਹਾਂ ਕਿ ਇਹ ਕਾਨੂੰਨ ਕਿਵੇਂ-ਕਿਵੇਂ ਬਣੇ। 1864 ਵਿੱਚ ਇੱਕ ਜਰਮਨ ਮਾਹਿਰ ਡਾਇਟਰਿਚ ਬ੍ਰੈਂਡਿਸ ਨੂੰ ਬੁਲਾਇਆ ਗਿਆ ਅਤੇ ਭਾਰਤੀ ਜੰਗਲਾਤ ਵਿਭਾਗ ਦੀ ਸਥਾਪਨਾ ਕੀਤੀ ਗਈ। ਇਸ ਤੋਂ ਠੀਕ ਇੱਕ ਸਾਲ ਬਾਅਦ 1865 ਵਿੱਚ ਪਹਿਲਾ ਜੰਗਲਾਤ ਐਕਟ ਲਾਗੂ ਹੋਇਆ। ਫਿਰ 1878 ਵਿੱਚ ਇੱਕ ਹੋਰ ਵੀ ਸਖਤ ਐਕਟ ਆਇਆ, ਜਿਸ ਨੇ ਜੰਗਲਾਂ ਨੂੰ ਵੱਖ-ਵੱਖ ਕਿਸਮਾਂ ਵਿੱਚ ਵੰਡ ਦਿੱਤਾ ਅਤੇ 1927 ਵਿੱਚ ਇਸ ਕਾਨੂੰਨ ਨੂੰ ਹੋਰ ਵੀ ਜ਼ਿਆਦਾ ਸਖਤ ਬਣਾ ਦਿੱਤਾ ਗਿਆ।
ਬੱਚਿਓ, ਇਹ 1878 ਦਾ ਐਕਟ ਪ੍ਰੀਖਿਆ ਦੇ ਲਈ ਬਹੁਤ-ਬਹੁਤ ਜ਼ਰੂਰੀ ਹੈ। ਇਸ ਨੂੰ ਬਹੁਤ ਧਿਆਨ ਨਾਲ ਸਮਝਣਾ ਹੈ। ਇਸ ਐਕਟ ਨੇ ਭਾਰਤ ਦੇ ਸਾਰੇ ਜੰਗਲਾਂ ਨੂੰ ਤਿੰਨ ਹਿੱਸਿਆਂ 'ਚ ਵੰਡ ਦਿੱਤਾ। ਪਹਿਲੇ ਸਨ ਰਾਖਵੇਂ ਜੰਗਲ। ਇਹ ਸਭ ਤੋਂ ਵਧੀਆ ਜੰਗਲ ਸਨ, ਜਿੱਥੇ ਕੀਮਤੀ ਲੱਕੜ ਮਿਲਦੀ ਸੀ ਅਤੇ ਇੱਥੇ ਆਮ ਲੋਕਾਂ ਦਾ ਦਾਖਲ ਹੋਣਾ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਦੂਜੇ ਸਨ ਸੁਰੱਖਿਅਤ ਜੰਗਲ, ਜਿੱਥੋਂ ਲੋਕ ਕੁਝ ਸ਼ਰਤਾਂ ਨਾਲ ਥੋੜ੍ਹੀ ਬਹੁਤ ਲੱਕੜ ਲੈ ਸਕਦੇ ਸਨ ਅਤੇ ਤੀਜੇ ਸਨ ਪੇਂਡੂ ਜੰਗਲ, ਜੋ ਪਿੰਡਾਂ ਦੇ ਨੇੜੇ ਸਨ ਅਤੇ ਜਿਨ੍ਹਾਂ ਨੂੰ ਪਿੰਡ ਵਾਲੇ ਆਪਣੀ ਵਰਤੋਂ ਲਈ ਇਸਤੇਮਾਲ ਕਰ ਸਕਦੇ ਸਨ। ਇਸ ਤਰ੍ਹਾਂ ਸਭ ਤੋਂ ਕੀਮਤੀ ਜੰਗਲਾਂ ਤੇ ਸਰਕਾਰ ਦਾ ਪੂਰਾ ਕਬਜ਼ਾ ਹੋ ਗਿਆ।
ਚਲੋ ਹੁਣ ਦੇਖਦੇ ਹਾਂ ਕਿ ਇਹਨਾਂ ਕਾਨੂੰਨਾਂ ਨੇ ਉੱਥੇ ਰਹਿਣ ਵਾਲੇ ਲੋਕਾਂ ਦੀ ਜ਼ਿੰਦਗੀ ਨੂੰ ਕਿਵੇਂ ਉਲਟਾ-ਪੁਲਟਾ ਕੇ ਰੱਖ ਦਿੱਤਾ। ਉਹਨਾਂ ਦੇ ਰੋਜ਼ਾਨਾ ਜੀਵਨ ਤੇ ਇਸ ਦਾ ਕੀ ਅਸਰ ਪਿਆ।
ਇਹਨਾਂ ਕਾਨੂੰਨਾਂ ਨਾਲ ਲੋਕਾਂ ਦਾ ਜੀਵਨ ਬਹੁਤ ਔਖਾ ਹੋ ਗਿਆ। ਸਭ ਤੋਂ ਪਹਿਲਾਂ ਉਹਨਾਂ ਦੀ ਸਦੀਆਂ ਪੁਰਾਣੀ ਝੂਮ ਖੇਤੀ ਤੇ ਪਾਬੰਦੀ ਲਗਾ ਦਿੱਤੀ ਗਈ। ਇਸ ਖੇਤੀ ਵਿੱਚ ਲੋਕ ਜੰਗਲ ਦੇ ਇੱਕ ਛੋਟੇ ਹਿੱਸੇ ਨੂੰ ਸਾਫ਼ ਕਰਕੇ ਖੇਤੀ ਕਰਦੇ ਸਨ ਅਤੇ ਫਿਰ ਉਸ ਥਾਂ ਨੂੰ ਛੱਡ ਦਿੰਦੇ ਸਨ ਤਾਂ ਜੋ ਜੰਗਲ ਦੁਬਾਰਾ ਉੱਗ ਸਕੇ। ਅੰਗਰੇਜ਼ਾਂ ਨੇ ਇਸ ਨੂੰ ਗੈਰ ਕਾਨੂੰਨੀ ਐਲਾਨ ਦਿੱਤਾ। ਇਸ ਤੋਂ ਇਲਾਵਾ ਸ਼ਿਕਾਰ ਕਰਨ ਤੇ ਪੂਰੀ ਤਰ੍ਹਾਂ ਰੋਕ ਲਗਾ ਦਿੱਤੀ ਗਈ। ਲੱਕੜ, ਫਲ ਫੁੱਲ ਇਕੱਠੇ ਕਰਨਾ ਇੱਕ ਜੁਰਮ ਬਣ ਗਿਆ। ਇੱਥੋਂ ਤੱਕ ਕਿ ਆਪਣੇ ਪਸ਼ੂਆਂ ਨੂੰ ਚਰਾਉਣਾ ਵੀ ਬਹੁਤ ਮੁਸ਼ਕਿਲ ਹੋ ਗਿਆ। ਸੋਚ ਕੇ ਦੇਖੋ, ਜਿਸ ਜੰਗਲ ਨੂੰ ਆਪਣਾ ਘਰ ਸਮਝਦੇ ਸਨ, ਹੁਣ ਉਸੇ ਜੰਗਲ ਵਿੱਚੋਂ ਇੱਕ ਟਾਹਣੀ ਤੋੜਨਾ ਵੀ ਗੁਨਾਹ ਬਣ ਗਿਆ ਸੀ।
ਜਦੋਂ ਪਾਣੀ ਸਿਰ ਤੋਂ ਲੰਘ ਗਿਆ ਅਤੇ ਜ਼ੁਲਮ ਬਹੁਤ ਵੱਧ ਗਿਆ, ਤਾਂ ਲੋਕਾਂ ਨੇ ਵੀ ਚੁੱਪ ਰਹਿਣਾ ਬੰਦ ਕਰ ਦਿੱਤਾ। ਉਹਨਾਂ ਨੇ ਇਹਨਾਂ ਜ਼ਾਲਮ ਕਾਨੂੰਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਹੁਣ ਵਾਰੀ ਸੀ ਵਿਦਰੋਹ ਅਤੇ ਸੰਘਰਸ਼ ਦੀ।
ਅਤੇ ਇਸ ਸੰਘਰਸ਼ ਦਾ ਇੱਕ ਸਭ ਤੋਂ ਵੱਡਾ ਚਿਹਰਾ ਬਣ ਕੇ ਉੱਭਰੇ ਬਿਰਸਾ ਮੁੰਡਾ। ਉਹ ਛੋਟਾ ਨਾਗਪੁਰ ਦੇ ਇਲਾਕੇ ਦੇ ਮੁੰਡਾ ਕਬੀਲੇ ਦੇ ਇੱਕ ਮਹਾਨ ਨਾਇਕ ਸਨ, ਜਿਨ੍ਹਾਂ ਨੇ ਆਪਣੇ ਲੋਕਾਂ ਨੂੰ ਇਕੱਠਾ ਕੀਤਾ ਅਤੇ ਉਹਨਾਂ ਦੇ ਹੱਕਾਂ ਲਈ ਅੰਗਰੇਜ਼ਾਂ ਦੇ ਖਿਲਾਫ ਇੱਕ ਬਹੁਤ ਵੱਡਾ ਅੰਦੋਲਨ ਛੇੜ ਦਿੱਤਾ।
ਆਓ ਬਿਰਸਾ ਮੁੰਡਾ ਦੇ ਜੀਵਨ ਦੀ ਕਹਾਣੀ ਤੇ ਇੱਕ ਝਾਤ ਮਾਰੀਏ। 1875 ਵਿੱਚ ਉਹਨਾਂ ਦਾ ਜਨਮ ਹੋਇਆ। ਦੇਖੋ, ਸਿਰਫ 20 ਸਾਲ ਦੀ ਉਮਰ ਵਿੱਚ 1895 ਵਿੱਚ ਉਹਨਾਂ ਨੇ ਇਸ ਵੱਡੇ ਅੰਦੋਲਨ ਦੀ ਅਗਵਾਈ ਕਰਨੀ ਸ਼ੁਰੂ ਕਰ ਦਿੱਤੀ। ਅੰਗਰੇਜ਼ਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਪਰ 1897 ਵਿੱਚ ਉਹ ਜੇਲ੍ਹ ਤੋਂ ਰਿਹਾਅ ਹੋ ਗਏ। 1899 ਵਿੱਚ ਉਹਨਾਂ ਨੇ ਅੰਗਰੇਜ਼ਾਂ ਖਿਲਾਫ ਇੱਕ ਵੱਡੇ ਵਿਦਰੋਹ ਦਾ ਐਲਾਨ ਕਰ ਦਿੱਤਾ, ਪਰ ਬਦਕਿਸਮਤੀ ਨਾਲ ਸਾਲ 1900 ਵਿੱਚ ਜੇਲ੍ਹ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ।
ਬਿਰਸਾ ਮੁੰਡਾ ਦਾ ਇੱਕ ਨਾਅਰਾ ਬਹੁਤ ਮਸ਼ਹੂਰ ਹੋਇਆ, "ਅਬੂਆ ਦੇਸ਼ ਮੇਂ ਅਬੂਆ ਰਾਜ।" ਇਸ ਦਾ ਮਤਲਬ ਸੀ ਸਾਡੇ ਦੇਸ਼ ਵਿੱਚ ਸਾਡਾ ਰਾਜ। ਇਹ ਸਿਰਫ ਇੱਕ ਨਾਅਰਾ ਨਹੀਂ ਸੀ, ਇਹ ਆਪਣੇ ਹੱਕਾਂ ਦੀ, ਆਪਣੀ ਜ਼ਮੀਨ ਅਤੇ ਆਪਣੇ ਜੰਗਲਾਂ ਤੇ ਆਪਣੇ ਅਧਿਕਾਰ ਦੀ ਇੱਕ ਜ਼ੋਰਦਾਰ ਲਲਕਾਰ ਸੀ। ਉਹ ਚਾਹੁੰਦੇ ਸਨ ਕਿ ਬਾਹਰੀ ਲੋਕਾਂ ਦਾ ਰਾਜ ਖਤਮ ਹੋਵੇ ਅਤੇ ਕਬਾਇਲੀ ਲੋਕਾਂ ਦਾ ਆਪਣਾ ਰਾਜ ਸਥਾਪਿਤ ਹੋਵੇ।
ਹੁਣ ਗੱਲ ਕਰਦੇ ਹਾਂ ਆਜ਼ਾਦੀ ਤੋਂ ਬਾਅਦ ਦੀ। ਬੜੇ ਅਫਸੋਸ ਦੀ ਗੱਲ ਹੈ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਅੰਗਰੇਜ਼ਾਂ ਦੇ ਬਣਾਏ ਹੋਏ ਕਈ ਜੰਗਲੀ ਕਾਨੂੰਨ ਲੰਬੇ ਸਮੇਂ ਤੱਕ ਉਸੇ ਤਰ੍ਹਾਂ ਚੱਲਦੇ ਰਹੇ, ਪਰ ਕਬਾਇਲੀ ਭਾਈਚਾਰਿਆਂ ਨੇ ਆਪਣਾ ਸੰਘਰਸ਼ ਜਾਰੀ ਰੱਖਿਆ। ਆਖਰਕਾਰ ਇੱਕ ਬਹੁਤ ਵੱਡਾ ਬਦਲਾਵ ਸਾਲ 2006 ਵਿੱਚ ਆਇਆ, ਜਦੋਂ ਜੰਗਲਾਤ ਅਧਿਕਾਰ ਐਕਟ ਪਾਸ ਕੀਤਾ ਗਿਆ। ਇਸ ਕਾਨੂੰਨ ਨੇ ਜੰਗਲਾਂ ਵਿੱਚ ਰਹਿਣ ਵਾਲੇ ਲੋਕਾਂ ਦੇ, ਉਹਨਾਂ ਦੀ ਜ਼ਮੀਨ ਅਤੇ ਜੰਗਲਾਂ ਦੀ ਉਪਜ ਤੇ ਰਿਵਾਇਤੀ ਹੱਕਾਂ ਨੂੰ ਦੁਬਾਰਾ ਮਾਨਤਾ ਦਿੱਤੀ।
ਚਲੋ, ਪੂਰਾ ਪਾਠ ਖਤਮ ਕਰਨ ਤੋਂ ਪਹਿਲਾਂ ਇੱਕ ਵਾਰੀ ਝਾਤ ਮਾਰ ਲਈਏ ਕਿ ਅੱਜ ਅਸੀਂ ਕੀ-ਕੀ ਮੁੱਖ ਗੱਲਾਂ ਸਿੱਖੀਆਂ। ਪਹਿਲਾਂ ਅਸੀਂ ਜੰਗਲਾਂ ਦੇ ਮਹੱਤਵ ਨੂੰ ਸਮਝਿਆ। ਫਿਰ ਅਸੀਂ ਜੰਗਲਾਂ ਦੀ ਕਟਾਈ ਦੇ ਚਾਰ ਮੁੱਖ ਕਾਰਨ ਪੜ੍ਹੇ: ਖੇਤੀਬਾੜੀ, ਰੇਲਵੇ, ਜਹਾਜ਼ ਅਤੇ ਵਪਾਰਕ ਫਸਲਾਂ। ਇਸ ਤੋਂ ਬਾਅਦ ਅਸੀਂ ਬਹੁਤ ਹੀ ਮਹੱਤਵਪੂਰਨ 1878 ਦੇ ਜੰਗਲਾਤ ਐਕਟ ਬਾਰੇ ਪੜ੍ਹਿਆ, ਜਿਸ ਨੇ ਜੰਗਲਾਂ ਨੂੰ ਤਿੰਨ ਕਿਸਮਾਂ ਵਿੱਚ ਵੰਡਿਆ।
ਫਿਰ ਅਸੀਂ ਦੇਖਿਆ ਕਿ ਇਹਨਾਂ ਕਾਨੂੰਨਾਂ ਦਾ ਲੋਕਾਂ ਤੇ ਕੀ ਮਾੜਾ ਅਸਰ ਪਿਆ ਅਤੇ ਅੰਤ ਵਿੱਚ ਅਸੀਂ ਬਿਰਸਾ ਮੁੰਡਾ ਦੇ ਮਹਾਨ ਸੰਘਰਸ਼ ਬਾਰੇ ਜਾਣਿਆ।
ਤਾਂ ਬੱਚਿਓ, ਇਹ ਸਾਰਾ ਇਤਿਹਾਸ ਪੜ੍ਹਨ ਤੋਂ ਬਾਅਦ ਇੱਕ ਸਵਾਲ ਤੁਹਾਡੇ ਸਾਰਿਆਂ ਲਈ ਹੈ। ਇਸ ਇਤਿਹਾਸ ਤੋਂ ਜੋ ਸਬਕ ਅਸੀਂ ਸਿੱਖੇ ਹੈ, ਉਹਨਾਂ ਦੀ ਵਰਤੋਂ ਕਰਕੇ ਅਸੀਂ ਅੱਜ ਦੇ ਸਮੇਂ ਵਿੱਚ ਆਪਣੇ ਜੰਗਲਾਂ ਅਤੇ ਉੱਥੇ ਰਹਿਣ ਵਾਲੇ ਲੋਕਾਂ ਦੇ ਹੱਕਾਂ ਦੀ ਰੱਖਿਆ ਕਿਵੇਂ ਕਰ ਸਕਦੇ ਹਾਂ? ਇਸ ਬਾਰੇ ਤੁਸੀਂ ਸਾਰਿਆਂ ਨੇ ਜ਼ਰੂਰ ਸੋਚਣਾ ਹੈ।
ਉਮੀਦ ਹੈ ਤੁਹਾਨੂੰ ਅੱਜ ਦਾ ਅਧਿਆਇ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇ ਤਾਂ ਚੈਨਲ Learn Punjab ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸੇ ਤਰ੍ਹਾਂ ਸਾਰੇ ਅਧਿਆਇਆਂ ਦੀ ਪੂਰੀ ਅਤੇ ਆਸਾਨ ਪੜ੍ਹਾਈ ਲਈ ਸਾਡੇ ਚੈਨਲ Learn Punjab ਨਾਲ ਜੁੜੇ ਰਹੋ।